ਆ ਵੇਖੋ, ਵੇਖੋ, ਉਹ ਵੇਖੋ, ਮੇਰੀ ਮੰਮੀ ਦੇ ਸਾਰੇ ਨਾਲ ਲੜ- ਲੜੀ ਜਾਂਦੇ ਨੇ, ਸਾਡੇ ਨਾਲ ਸਾਰਾ ਕੁਝ ਕਰੀ ਜਾਂਦੇ ਨੇ। ਹੋ ਮੰਮੀ, ਆ ਵੇਖੋ,
ਵੇਖੋ ਸਾਨੂੰ ਮਾਰ ਗਏ।
ਆ ਵੇਖੋ,
ਆ ਫੋਨ ਕਰ, ਫੋਨ ਕਰ, ਚੱਲ ਚੱਲ, ਮੈਨੂੰ ਫੋਨ ਲਾ, ਫੋਨ ਲਾ।
ਆ ਵੇ
ਮਾਰ ਮਾਰ ਚੱਲ ਚੱਲ ਲਿਆ ਨੂੰ ਤੈਨੂੰ ਫੋਨ ਲਾ। ਲਿਆ ਗੁੰਡੇ ਲਿਆਂਦੇ ਨੇ ਇਹਨਾਂ ਨੇ ਪੁਲਿਸ ਨੇ ਵੀ। ਜਾਂ ਫੋਨ ਕਰ ਚੱਲ ਇਹਨਾਂ ਦੇ ਬੜੇ ਛੇ। ਲੱਕੜੀ ਨੂੰ ਅੱਗ ਲਾ ਜੱਸੀ। ਫੋਨ ਇਹਦਾ ਕਰ ਲੈ ਥੋੜਾ, ਫੋਨ ਇਹਦਾ ਕਰ ਤੂੰ, ਫੋਨ ਤੂੰ ਇਹਦਾ ਕਰ ਲੈ। ਪਾਣੀ ਪਾਣੀ ਆਪਣੀ ਲੱਕੜੀ ਨੂੰ ਅੱਗ ਲੱਗੀ, ਪਾਣੀ ਸੱਟ ਡੈਮਣੇ।
ਜਾ ਡਿੰਪਲ, ਪਾਣੀ ਲਿਆ।
ਪਾਣੀ ਲਿਆ, ਪਾਣੀ।
ਆ ਵੇਖੋ ਨਾ, ਅੱਗ ਵੀ ਲਾਤੀ ਸਾਡੇ ਸਾਰਿਆਂ, ਸਾਰਾ ਕੁਝ ਸਾੜ ਦਿੱਤਾ।
ਲੱਕੜੀ ਨੂੰ ਅੱਗ ਲਾ ਜੱਸੀ। ਫੋਨ ਇਹਦਾ ਕਰ ਲੈ ਥੋੜਾ, ਫੋਨ ਇਹਦਾ ਕਰ ਤੂੰ, ਫੋਨ ਤੂੰ ਇਹਦਾ ਕਰ ਲੈ। ਪਾਣੀ ਪਾਣੀ ਆਪਣੀ ਲੱਕੜੀ ਨੂੰ ਅੱਗ ਲੱਗੀ, ਪਾਣੀ ਸੱਟ ਡੈਮਣੇ।
ਜਾ ਡਿੰਪਲ, ਪਾਣੀ ਲਿਆ।
ਪਾਣੀ ਲਿਆ, ਪਾਣੀ।
ਆ ਵੇਖੋ ਨਾ, ਅੱਗ ਵੀ ਲਾਤੀ ਸਾਡੇ ਸਾਰਿਆਂ, ਸਾਰਾ ਕੁਝ ਸਾੜ ਦਿੱਤਾ। ਖੋ ਤੇਰੇ ਪਿਓ ਦੇ ਸਿੱਕੇ ਹੈਗੀ ਆ, ਖੋ।
ਪਿੰਡ ਤਰੋਬੜੀ ਵਿਖੇ ਦੋ ਧਿਰਾਂ ਦੇ ਵਿੱਚ ਹੋਈ ਜੰਮ ਕੇ ਲੜਾਈ, ਟਰੈਕਟਰ ਦੇ ਨਾਲ ਇੱਕ ਘਰ ਦਾ ਸਾਮਾਨ ਖਿਲਾਰਨ ਦੇ ਲੱਗੇ ਆਰੋਪ। ਜਾਣਕਾਰੀ ਮੁਤਾਬਕ ਅੱਜ ਦਿਨ ਮੰਗਲਵਾਰ ਸ਼ਾਮ ਪੰਜ ਵਜੇ ਦੇ ਕਰੀਬ ਤਸਵੀਰਾਂ ਸਾਹਮਣੇ ਆਈਆਂ ਪਿੰਡ ਤਰੋਬੜੀ ਤੋਂ, ਜਿੱਥੇ ਦੋ ਧਿਰਾਂ ਦੇ ਵਿੱਚ ਜ਼ਮੀਨ ਨੂੰ ਲੈ ਕੇ ਜੰਮ ਕੇ ਲੜਾਈ ਝਗੜਾ ਹੋਇਆ। ਦੱਸ ਦਈਏ ਕਿ ਇਸ ਦੌਰਾਨ ਇੱਕ ਧਿਰ ਦੇ ਵੱਲੋਂ ਟਰੈਕਟਰ ਦੇ ਨਾਲ ਦੂਜੀ ਧਿਰ ਦਾ ਸਾਮਾਨ ਖਿਲਾਰ ਦਿੱਤਾ ਗਿਆ। ਇਸ ਮਾਮਲੇ ਦੇ ਵਿੱਚ ਇੱਕ ਔਰਤ ਹਸਪਤਾਲ ਦੇ ਵਿੱਚ ਭਰਤੀ ਹੋਈ ਹੈ, ਜਿੱਥੇ ਉਸਨੇ ਆਪਣੇ ਬਿਆਨਾਂ ਦੇ ਵਿੱਚ ਦੱਸਿਆ ਹੈ ਕਿ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ ਦਾ ਉਹਨਾਂ ਦਾ ਜ਼ਮੀਨ ਤੇ ਕਬਜ਼ਾ ਸੀ ਅਤੇ ਦੂਜੀ ਧਿਰ ਦੇ ਵੱਲੋਂ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਛਡਾਉਣ ਦੀ ਖਾਤਰ ਅਤੇ ਖੁਦ ਕਬਜ਼ਾ ਕਰਨ ਦੀ ਖਾਤਰ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਮੌਕੇ ਤੇ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ। ਪੁਲਿਸ ਨੇ ਕਿਹਾ ਕਿ ਇਸ ਸਬੰਧ ਦੇ ਵਿੱਚ ਉਹਨਾਂ ਦੇ ਵੱਲੋਂ ਦੋਨਾਂ ਧਿਰਾਂ ਨੂੰ ਆਪਸੀ ਲੜਾਈ ਨਾ ਕਰਨ ਅਤੇ ਕਾਗਜ਼ ਪੇਸ਼ ਕਰਨ ਦੀ ਗੱਲ ਆਖੀ ਗਈ ਸੀ, ਲੇਕਿਨ ਦੋਨੇ ਧਿਰਾਂ ਦੇ ਵੱਲੋਂ ਕਾਗਜ਼ ਪੇਸ਼ ਨਹੀਂ ਕੀਤੇ ਗਏ। ਫਿਲਹਾਲ ਇਸ ਲੜਾਈ ਝਗੜੇ ਦੇ ਵਿੱਚ ਇੱਕ ਔਰਤ ਦੇ ਸੱਟਾਂ ਲੱਗੀਆਂ, ਉਸ ਦੇ ਬਿਆਨ ਕਲਮਬੰਦ ਕਰ ਕਾਨੂੰਨ ਦੇ ਮੁਤਾਬਕ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ।
ਆਂਟੀ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ, ਕਿਹੜੇ ਪਿੰਡ ਦੇ ਵਾਸੀ ਹੋ,
ਹਰਬੰਸ ਕੌਰ, ਤਰੋਬੜੀ।
ਕੀ ਪੂਰਾ ਮਾਮਲਾ ਕੀ ਹੈ? ਤੁਸੀਂ ਹਸਪਤਾਲ ਦਾਖਲ ਹੋਏ ਹੋ, ਲੜਾਈ ਦਾ ਪੂਰਾ ਮਸਲਾ ਕੀ ਸੀਗਾ?
ਜੀ ਮਸਲਾ ਇਹ ਸੀ ਕਿ ਸਾਡੀ ਜਗ੍ਹਾ ਸੀ ਬਹੁਤ ਪੁਰਾਣੀ ਬਜ਼ੁਰਗਾਂ ਕੋਲ, ਬੜੇ ਪੁਰਾਣੇ ਬਜ਼ੁਰਗ ਸੀ। ਜਦੋਂ ਪਾਕਿਸਤਾਨ ਦੀ ਹਿੰਦੁਸਤਾਨ ਦੀ ਵੰਡ ਹੋਈ ਸੀ, ਉਸ ਤੋਂ ਬਾਅਦ ਸਾਡੇ ਬਜ਼ੁਰਗਾਂ ਨੇ ਉਹ ਥਾਂ ਲੈ ਲਈ ਸੀ। ਉਸ ਤੋਂ ਬਾਅਦ ਮੇਰੇ ਵਿਆਹ ਨੂੰ ਵੀ ਬਾਈ ਤੇਈ ਸਾਲ ਹੋ ਗਏ। ਉਸ ਤੋਂ ਬਾਅਦ ਸਾਡੇ ਕੋਲ ਸੀ ਉਹ ਕਬਜ਼ਾ, ਜਿੱਥੇ ਉਹ ਥਾਂ 'ਤੇ ਸਾਡੇ ਮੱਝਾਂ ਬੱਝਦੀਆਂ ਸੀ, ਬਹੁਤ ਜ਼ਿਆਦਾ ਸਮਾਨ ਪਿਆ ਸੀ, ਮੱਝਾਂ ਦਾ ਬਰਾਂਡਾ ਸੀ, ਫਲੈਸ਼ ਬਾਥਰੂਮ ਸੀ ਜੀ। ਉੱਥੇ ਆ ਕੇ ਉਹਨਾਂ ਨੇ ਘਰੇ ਆ ਕੇ ਗੁੰਡੇ ਬੁਲਾਏ ਜੀ, ਸਾਨੂੰ ਬਹੁਤ ਮਾਰਿਆ। ਪਰਮਜੀਤ ਨੇ ਮੈਨੂੰ।
ਕਿੰਨੇ ਲੋਕ ਸੀਗੇ ਲੜਾਈ ਕਰਨ ਵਾਲੇ?
ਪੰਦਰਾਂ ਵੀਹ ਪੱਚੀ ਜਣੇ ਗਏ ਸੀ।
ਉਹ ਵੀ ਤੁਹਾਡੇ ਪਿੰਡ ਦੇ ਹੀ ਨੇ?
ਹਾਂ, ਉਹ ਵੀ ਸਾਡੇ ਪਿੰਡ ਦੇ ਸੀ, ਕੋਈ ਬਾਹਰ ਦੇ ਗੁੰਡੇ ਸੀ।
ਫਿਰ ਅ, ਤੁਸੀਂ ਕੌਣ ਕੌਣ ਸੀਗੇ ਪਰਿਵਾਰ ਦੇ ਵਿੱਚ ਉਸ ਵੇਲੇ?
ਜੀ ਅਸੀਂ ਦੋ ਮੇਰੇ ਕੁੜੀਆਂ ਤੇ ਇੱਕ ਮੈਂ ਸੀ।
ਤੁਹਾਡੇ ਸੱਟਾਂ ਲੱਗੀਆਂ ਨੇ?
ਜੀ ਸਾਡੇ ਸੱਟਾਂ ਲੱਗੀਆਂ ਨੇ।
ਕਿਹੜੇ ਅ, ਉਹਨਾਂ ਕੋਲੇ ਹਥਿਆਰ ਕੀ ਸੀ ਜਿਹੜੇ ਲੜਾਈ ਕਰਨ ਆਏ ਸੀ?
ਉਹਨਾਂ ਕੋਲ ਕਾਪੇ ਤੇ ਰਾੜਾਂ ਸੀ।
ਤੁਹਾਡੇ ਕਿੱਥੇ ਸੱਟ ਲੱਗੀ ਹੈ?
ਸਾਡੇ ਹੱਥ ਤੇ ਦੋ ਉਂਗਲਾਂ ਉਹਨਾਂ ਨੇ ਕੱਟ ਦਿੱਤੀਆਂ ਸੀ। ਟਰੈਕਟਰ ਚੜਾਈ ਫਿਰੇ ਸਾਡੇ ਤੇ, ਸਾਰਾ ਸਮਾਨ ਦੀ ਤੋੜ ਭੰਨ ਕਰ ਦਿੱਤੀ।
ਪੁਲਿਸ ਨੂੰ ਇਸ ਮਾਮਲੇ ਦੀ ਇਤਲਾਹ ਦੇ ਦਿੱਤੀ ਸੀ?
ਜੀ ਹਾਂਜੀ।
ਕੀ ਮੰਗ ਕੀ ਕਰਦੇ ਹੁਣ ਪ੍ਰਸ਼ਾਸਨ ਤੋਂ?
ਜੀ ਮੰਗ ਕਰਨੇ ਆ, ਸਾਨੂੰ ਇਨਸਾਫ ਚਾਹੀਦਾ ਜੀ, ਜੀ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੀ ਸਰ, ਕੀ ਨਾਮ ਹੈ ਤੇ ਅ, ਕਿਹੜੇ ਥਾਣੇ ਤੋਂ?
ਏਐਸਆਈ ਕੇਵਲ ਕ੍ਰਿਸ਼ਨ, ਚੌਂਕੀ ਇੰਚਾਰਜ ਲਾਧੂਕਾ।
ਸਰ, ਇੱਕ ਤਰੋਬੜੀ ਪਿੰਡ ਦਾ ਕੋਈ ਲੜਾਈ ਝਗੜੇ ਦਾ ਮਸਲਾ, ਅ, ਤੁਹਾਨੂੰ ਕੋਈ ਇਨਫੋਰਮੇਸ਼ਨ ਆਈ ਸੀ?
ਮੈਂ ਕੱਲ੍ਹ ਹਾਈ ਕੋਰਟ ਚੰਡੀਗੜ੍ਹ ਅ, ਗਿਆ ਸੀ ਖਾਸ ਰਿਟ ਦੇ ਸੰਬੰਧ 'ਚ, ਤੇ ਮੈਨੂੰ ਸ਼ਾਮ ਨੂੰ ਏਐਸਆਈ ਤਿਲਕ ਰਾਜ ਦਾ ਫੋਨ ਆਇਆ ਵੀ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਹੈ, ਤੇ ਉਹ ਕੰਪਲੇਂਟ ਦੇ ਸੰਬੰਧ ਵਿੱਚ ਤਰੋਬੜੀ ਗਿਆ ਸੀ, ਤੇ ਉਹਨਾਂ ਨੂੰ ਮੈਂ ਇਹ ਕਿਹਾ ਸੀ ਵੀ ਜੋ ਕੁਛ ਇੱਥੇ ਹੋਇਆ ਉਹਦੀ ਫੋਟੋ ਖਿੱਚ ਲਓ, ਤੇ ਕਹਿੰਦੇ ਲੇਡੀ ਮੇਰੇ ਨਾਲ ਕੋਲ ਹੀ ਖੜੀ ਹੈ। ਉਸ ਟਾਈਮ ਤੋਂ ਲੇਡੀ ਉਹਨਾਂ ਦੇ ਕੋਲ ਹੀ ਖੜੀ ਸੀ, ਕੋਈ ਮੈਨੂੰ ਦੱਸਦਾ ਵੀ ਕੋਈ ਸੱਟ ਨਹੀਂ ਹੈ, ਤੇ ਫਿਰ ਵੀ ਉਹ ਦਾਖਲ ਹੋ ਗਏ ਹਸਪਤਾਲ ਜਾ ਕੇ, ਤੇ ਐਮਐਲਆਰ ਆ ਗਈ ਹੈ, ਤੇ ਅਸੀਂ ਤਿਲਕ ਰਾਜ ਨੂੰ ਕਹਿ ਵੀ ਉਹਦਾ ਬਿਆਨ ਲਿਖੋ, ਜੇ ਸੂਰਤ ਹੋ ਗਈ ਵੈਸੀ ਕਾਰਵਾਈ ਕੀਤੀ ਜਾਏਗੀ।
ਸਰ ਸਰ, ਲੜਾਈ ਝਗੜੇ ਦਾ ਪੂਰਾ ਅ, ਮਸਲਾ ਕੀ ਸੀਗਾ?
ਪੂਰਾ ਮਸਲਾ ਤੇ ਏਸੀ ਤਿਲਕ ਰਾਜ ਮੌਕੇ ਤੇ ਗਿਆ ਸੀ।
ਉਹਨਾਂ ਨੇ ਉਹ ਆ ਪ- ਉਹਨਾਂ ਨੂੰ ਪਤਾ ਜਿਹੜਾ ਮੌਕੇ ਤੇ ਗਏ ਸੀ।
ਅੱਗੇ ਕਿਹੋ ਜੀ ਕਾਰਵਾਈ ਕ- ਅ, ਕਰੋਗੇ ਤੁਸੀਂ?
ਅੱਗੇ ਉਹਨਾਂ ਦਾ ਪਹਿਲਾਂ ਤਾਂ ਆਪਸ ਵਿੱਚ ਇਹਨਾਂ ਦਾ ਕੋਈ ਨਿਸ਼ਾਨਦੇਹੀ ਕਰਾਈ ਸੀ, ਨੰਦਾਈ ਨਿਸ਼ਾਨਦੇਹੀ ਕਰਾ ਕੇ ਤੇ ਉਹਨਾਂ ਨੇ ਅਹ, ਲਾਏ ਸੀ ਆਪਣੇ ਪਿੱਲਰ। ਇਹਨਾਂ ਨੇ ਰਾਜਕੁਮਾਰ ਵਰਗਾ ਪਿੱਲਰ ਪੱਟਤੇ ਤੇ ਜਿਹੜੇ ਮੌਕੇ ਤੇ ਜਾ ਕੇ ਦੋਨਾਂ ਤਰ੍ਹਾਂ ਨੂੰ ਹਦਾਇਤ ਕੀਤੀ ਸੀ ਵੀ ਲੜਨਾ ਨਹੀਂ, ਵੀ ਤੁਸੀਂ ਮੈਨੂੰ ਆਪੋ ਆਪਣੇ ਕਾਗਜ਼ ਵਿਖਾਓ। ਤੇ ਇਹ ਚੌ- ਚੌਂਕੀ ਆਏ ਸੀ, ਕਹਿੰਦੇ ਅਸੀਂ ਕਾਗਜ਼ ਲੈ ਕੇ ਆਵਾਂਗੇ, ਪਰ ਮੇਰੇ ਕੋਲ ਕਾਗਜ਼ ਲੈ ਕੇ ਨਹੀਂ ਆਏ।
ਓਕੇ ਸਰ, ਅੱਗੇ ਸਰ ਕਿਹੋ ਜੀ ਕਾਰਵਾਈ ਕਰੋਗੇ ਐਮਐਲਆਰ ਦੇ ਆਧਾਰ ਤੇ?
ਐਮਐਲਆਰ ਵੀ ਅਸੀਂ ਤਿਲਕ ਰਾਜ ਨੂੰ ਕਹਿਤਾ ਬਿਆਨ ਲਿਖੋ, ਜੈਸੀ ਸੂਰਤ ਹੋਊਗੀ ਵੈਸੀ ਕਾਰਵਾਈ ਕੀਤੀ ਜਾਊਗੀ।